ਆਪ ਵਾਲੇ ਤਾਂ ਹੁਣ ਇਸ ਤਰ੍ਹਾਂ ਲੱਗੇ ਹੋਏ ਨੇ ਵੀ ਭੁੱਖੇ ਜੱਟ ਨੂੰ ਟਕੋਰਾ ਲਾਇਆ, ਪੀ ਪੀ ਅੱਬ ਰਿਹਾ। ਪੱਤਰਕਾਰਾਂ ਦੇ ਉੱਪਰ ਇਹੋ ਜਿਹਾ ਧਾਵਾ ਬੋਲਿਆ ਵੀ ਸਾਰੇ ਪੱਤਰਕਾਰ ਪੂਰੇ ਹੁਣ ਡਰ ਦੇ ਵਿੱਚ ਜਿਉ ਰਹੇ ਨੇ। ਨਾ ਕੋਈ ਸਰਕਾਰ ਦੇ ਖਿਲਾਫ ਲਿਖ ਰਿਹਾ, ਨਾ ਬੋਲ ਰਿਹਾ। ਜਿਹੜਾ ਬੋਲਦਾ ਉਹਨੂੰ ਜਦੋਂ ਹੀ ਥਾਣੇ ਵਾਲੇ ਸੱਦ ਲੈਂਦੇ ਨੇ ਵੀ ਆ ਜਾ ਭਾਈ। ਹੁਣ ਤੱਕ 2300 ਦੇ ਕਰੀਬ PhDਆਂ ਹੋਈਆਂ ਨੇ, ਜਿਹਦੇ ਵਿੱਚ 1700 PhD ਦੇ ਥੀਸਿਸ ਮੈਂ ਪੜ੍ਹੇ ਨੇ। ਉਹਨਾਂ ਦੇ ਵਿੱਚ ਮੈਂ ਦੇਖਿਆ ਵੀ ਕਿਹੜੇ ਯੂਨੀਵਰਸਿਟੀ ਦੇ ਵਿੱਚ ਕਿਹੜੇ ਪ੍ਰੋਫੈਸਰ ਨੇ ਕਿੱਥੋਂ ਕਿੱਥੋਂ ਮੈਟਰ ਚੱਕ ਕੇ PhD ਦੀਆਂ ਡਿਗਰੀਆਂ ਲਈਆਂ। ਸਾਡੇ ਜਿਹੜੇ ਲੋਕ ਨੇ ਉਹ ਵੀ ਨਹੀਂ ਚਾਹੁੰਦੇ ਸੱਚ ਸੁਣਨਾ। ਧਰਨੇ ਲਾਉਂਦੇ ਆ, ਮੁਜ਼ਾਹਰੇ ਕਰਦੇ ਆ ਅਸੀਂ, ਕਦੇ ਬਾਦਲਾਂ ਦੇ ਇਕੱਠ ਦੇ ਵਿੱਚ ਚਲੇ ਜਾਂਦੇ ਆ, ਕਦੇ ਆਪ ਵਾਲਿਆਂ ਦੇ ਚਲੇ ਜਾਂਦੇ ਆ, ਕਦੇ ਕਾਂਗਰਸ ਵਾਲਿਆਂ ਦੇ ਚਲੇ ਜਾਂਦੇ ਆ। ਕਦੇ ਪੰਜਾਬ ਦੇ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਕਦੇ ਲੜਾਈ ਨਹੀਂ ਲੜੀ। ਬਹੁਤ ਹੀ ਸਤਿਕਾਰਯੋਗ ਮਾਛੀਵਾੜਾ ਦੀ ਧਰਤੀ ਤੇ ਪੁੱਜੀਆਂ ਸਾਰੀਆਂ ਸ਼ਖਸੀਅਤਾਂ, ਖਾਸ ਕਰਕੇ ਸਾਡੇ ਨਾਲ ਮੇਰੇ ਸਾਥੀ ਦੀਪਕ ਚੰਨਾਰਥਲ ਜੀ ਤੇ ਗੰਗਵੀਰ ਜੀ ਤੇ ਐਡਵੋਕੇਟ ਪਰਮਿੰਦਰ ਸਿੰਘ ਗਿੱਲ ਜੀ ਤੇ ਸਾਹਮਣੇ ਬੈਠੇ ਮਾਛੀਵਾੜਾ ਵਾਸੀਓ, ਅੱਜ ਜਿਹੜੀ ਗੱਲ ਅਮਰਜੀਤ ਉਹਨਾਂ ਨੇ ਸ਼ੁਰੂ ਕੀਤੀ ਆ ਵੀ ਪੰਜਾਬ ਅੱਜ ਕਿਹੜੇ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਤੇ ਕਿੱਧਰਲੇ ਪਾਸੇ ਨੂੰ ਇਹਨੂੰ ਲੈ ਕੇ ਜਾ ਰਹੇ ਨੇ, ਤੇ ਅੱਜ ਪੰਜਾਬ ਦੀ ਪੱਤਰਕਾਰੀ ਤੇ ਪੱਤਰਕਾਰ, ਉਹਨਾਂ ਦਾ ਪੰਜਾਬ ਦੇ ਵਿੱਚ ਕੀ ਰੋਲ ਹੋਣਾ ਚਾਹੀਦਾ, ਉਹ ਕੀ ਕਰ ਰਹੇ ਨੇ। ਮੈਂ ਇਹਨਾਂ ਦੋਹਾਂ ਗੱਲਾਂ ਤੇ ਹੀ ਆਪਣਾ ਜਿਹੜਾ ਗੱਲਬਾਤ ਆ ਉਹਨੂੰ ਰੱਖੂੰਗਾ। ਪੰਜਾਬ ਦੀ ਪੱਤਰਕਾਰੀ ਦਾ ਇਤਿਹਾਸ ਜੇ ਆਪਾਂ ਫਰੋਲ ਕੇ ਦੇਖੀਏ ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਪੱਤਰਕਾਰੀ ਹੁੰਦੀ ਰਹੀ ਆ ਜਦੋਂ ਦੇਸ਼ ਦੀ ਆਜ਼ਾਦੀ ਦੀ ਜੰਗ ਚੱਲ ਰਹੀ ਸੀ। ਤੇ ਸਾਡੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਆਪਣੇ ਹੱਥੀਂ ਲਿਖ ਕੇ ਅਖਬਾਰਾਂ ਵੰਡੀਆਂ, ਪਰ ਉਹ ਸਮਾਂ ਤੇ ਇਹ ਸਮੇਂ ਦੇ ਵਿੱਚ ਬਹੁਤ ਫਰਕ ਆ। ਮੈਂ 1998 ਤੇ 88 ਤੋਂ ਲੈ ਕੇ ਪੰਜਾਬੀ ਪੱਤਰਕਾਰੀ ਦੇ ਵਿੱਚ ਹਾਂ ਤੇ ਮੈਂ ਵੱਖ-ਵੱਖ ਅਖਬਾਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਬੈਠ ਕੇ ਟੇਬਲ ਤੇ ਕੰਮ ਕੀਤਾ ਤੇ ਉੱਥੇ ਜਿਹੜੀਆਂ ਸਾਡੇ ਕੋਲ ਖਬਰਾਂ ਆਉਂਦੀਆਂ ਸੀ, ਉਹਨਾਂ ਨੂੰ ਅਸੀਂ ਕਿਵੇਂ ਥਾਂ ਦਿੰਦੇ ਸੀ, ਪਹਿਲੇ ਪੇਜ ਵਾਲੀਆਂ, ਦੂਜੇ ਪੇਜ ਵਾਲੀਆਂ, ਤੀਜੇ ਪੇਜ ਵਾਲੀਆਂ, ਜਾਂ ਜਿਹੜੀਆਂ ਐਡਵਰਟਾਈਜ਼ਮੈਂਟ ਵਾਲੀ ਥਾਵਾਂ ਤੇ ਲੱਗਣੀਆਂ ਹੁੰਦੀਆਂ ਸੀ। ਪਰ ਮੈਨੂੰ ਇਹ ਗੱਲ ਦੁੱਖ ਦੇ ਨਾਲ ਕਹਿਣੀ ਪੈ ਰਹੀ ਆ ਵੀ ਪੰਜਾਬੀ ਦੇ ਵਿੱਚ ਜੇ ਉਂਗਲਾਂ ਤੇ ਗਿਣੇ ਜਾ ਸਕੀਏ ਆਪਾਂ, ਤਾਂ ਉਂਗਲਾਂ ਤੇ ਗਿਣੇ ਜਾ ਸਕਣਗੇ ਪੱਤਰਕਾਰ ਜਿਹੜੇ ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਦੇ ਸਮਾਜ ਨੂੰ, ਪੰਜਾਬ ਦੇ ਧਰਮ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਇੱਥੋਂ ਦੀ ਜਿਹੜੀ ਸਿੱਖਿਆ, ਸਿਹਤ ਤੇ ਨੌਜਵਾਨੀ ਨੂੰ ਜਿਹੜੇ ਸਮਝਦੇ ਨੇ। ਉਹ ਸਮੇਂ-ਸਮੇਂ ਵੱਖ-ਵੱਖ ਅਖਬਾਰਾਂ ਦੇ ਵਿੱਚ ਜਾਂ ਵੱਖ-ਵੱਖ ਚੈਨਲਾਂ ਦੇ ਉੱਪਰ ਡਿਬੇਟਾਂ ਕਰਦੇ ਨੇ। ਉਹਨਾਂ ਦੇ ਵਿੱਚ ਸਾਡੇ ਦੀਪਕ ਚਨਾਰਥਲ ਜੀ ਜਾਂ ਗੰਗਵੀਰ ਰਠੌਰ ਜੀ ਜਾਂ ਮੇਰਾ ਨਾਂ ਵੀ ਲਿਆ ਜਾ ਸਕਦਾ। ਹੁਣ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਣੇ ਮੂੰਹੋਂ ਮਿੱਠੂ ਹੋਣਾ ਬੜਾ ਔਖਾ, ਪਰ ਮੈਂ ਉਹਨਾਂ ਖੱਡਾਂ ਦੇ ਵਿੱਚ ਵੀ ਹੱਥ ਪਾਇਆ ਜਿਹੜੀਆਂ ਖੱਡਾਂ ਦੇ ਵਿੱਚ ਹੱਥ ਪਾਉਣ ਲੱਗਿਆਂ ਡਰ ਲੱਗਦਾ ਸੀ। ਪੰਜਾਬ ਨੂੰ ਸੰਭਾਲਣਾ ਹੁੰਦਾ ਸਿੱਖਿਆ ਨੇ, ਪਰ ਸਿੱਖਿਆ ਦਾ ਜਿਹੜਾ ਖੇਤਰ ਆ, ਉਹ ਇੰਨਾ ਗੰਧਲਾ ਹੋ ਗਿਆ ਵੀ ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਦੇ ਜਿਹੜੇ ਸਾਡੇ ਪ੍ਰੋਫੈਸਰ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਉਹਨਾਂ ਨੇ ਆਪਣੀ ਭੂਮਿਕਾ ਉਹ ਨਹੀਂ ਨਿਭਾਈ ਜਿਹੜੀ ਉਹਨੂੰ ਨਿਭਾਉਣੀ ਚਾਹੀਦੀ ਸੀ। ਮੈਂ ਪਿਛਲੇ 20 ਸਾਲ ਤੋਂ ਪੰਜਾਬੀ ਦੇ ਵਿੱਚ ਜਿਹੜੀ ਰਿਸਰਚ ਹੋ ਰਹੀ ਆ, ਖਾਸ ਕਰਕੇ ਪੰਜਾਬੀ ਸਾਹਿਤ ਦੇ ਵਿੱਚ, ਉਹਦੇ ਤੇ ਮੈਂ 20 ਸਾਲ ਲਾ ਕੇ ਕੰਮ ਕੀਤਾ। ਹੁਣ ਤੱਕ 2300 ਦੇ ਕਰੀਬ PhDਆਂ ਹੋਈਆਂ ਨੇ, ਜਿਹਦੇ ਵਿੱਚ 1700 PhD ਦੇ ਥੀਸਿਸ ਮੈਂ ਪੜ੍ਹੇ ਨੇ। ਉਹਨਾਂ ਦੇ ਵਿੱਚ ਮੈਂ ਦੇਖਿਆ ਵੀ ਕਿਹੜੇ ਯੂਨੀਵਰਸਿਟੀ ਦੇ ਵਿੱਚ ਕਿਹੜੇ ਪ੍ਰੋਫੈਸਰ ਨੇ ਕਿੱਥੋਂ ਕਿੱਥੋਂ ਮੈਟਰ ਚੱਕ ਕੇ PhD ਦੀਆਂ ਡਿਗਰੀਆਂ ਲਈਆਂ। ਯਾਨੀ ਇੱਕ ਨਾ ਵੀ ਜਿਹੜੇ ਚੋਰੀ ਦੇ ਪੁੱਤਰ ਉਹ ਸੀ ਸਾਡੇ ਪ੍ਰੋਫੈਸਰ, ਉਹ ਸਾਡੇ ਇੱਕ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਅਧਿਆਪਕ ਆ, ਉਹ ਕੌਮ ਦਾ ਨਿਰਮਾਤਾ ਹੁੰਦਾ। ਅੱਜ ਕੌਮ ਦੇ ਨਿਰਮਾਤਿਆਂ ਦੀ ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ ਵੀ ਉਹਨਾਂ ਦੇ ਕਰੈਕਟਰ ਕਿੰਨੇ ਡਾਊਨ ਹੋ ਗਏ ਨੇ। ਇਹ ਇਕੱਲਾ ਟੀਚਰਾਂ ਦੇ ਵਿੱਚ ਨਹੀਂ, ਪੁਲਿਸ ਮਹਿਕਮੇ ਦੇ ਵਿੱਚ, ਸਿਹਤ ਡਿਪਾਰਟਮੈਂਟ ਦੇ ਵਿੱਚ, ਸਮਾਜ ਦੇ ਵਿੱਚ। ਅਸੀਂ ਜਦੋਂ ਸਮਾਜ ਦੀ ਗੱਲ ਕਰਦੇ ਹਾਂ, ਪਿਛਲੇ 30 ਕੁ ਸਾਲ ਤੋਂ ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਇਹ ਮਿੱਥ ਲਿਆ ਵੀ ਪੰਜਾਬ ਦੇ ਵਿੱਚ ਸਾਡਾ ਰਹਿਣਾ ਹੁਣ ਮੁਸ਼ਕਲ ਆ। ਉਹ ਮੁਸ਼ਕਲ ਕਿਹਨੇ ਬਣਾਇਆ? ਸਾਡੀਆਂ ਰਾਜਨੀਤਿਕ ਪਾਰਟੀਆਂ ਨੇ। ਹੁਣ ਅੱਜ 2023 ਚੱਲ ਰਿਹਾ, 1983 ਦੇ ਵਿੱਚ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਸਿਰਜਿਆ ਗਿਆ ਸੀ, ਉਹੀ ਮਾਹੌਲ ਹੁਣ ਦੁਬਾਰਾ ਸਿਰਜਿਆ ਜਾ ਰਿਹਾ। ਕੱਲ੍ਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਆ ਵੀ ਪੰਜਾਬ ਦਾ ਜਿਹੜਾ ਪਾਣੀ ਆ, ਅਸੀਂ ਜਾਣ ਨਹੀਂ ਦੇਵਾਂਗੇ, ਅਸੀਂ ਕੁਰਬਾਨੀਆਂ ਦੇਵਾਂਗੇ। ਪਹਿਲਾਂ ਇਹਨਾਂ ਦੇ ਪਿਤਾ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਵੀ ਜਦੋਂ ਲੋੜ ਪਈ ਤਾਂ ਅਸੀਂ ਕੁਰਬਾਨੀਆਂ ਦੇਵਾਂਗੇ। ਇਹਨਾਂ ਦੇ ਵਿੱਚੋਂ ਤਾਂ ਕੋਈ ਨਹੀਂ ਮਰਿਆ, ਨਾ ਇਹਨਾਂ ਦੇ ਰਿਸ਼ਤੇਦਾਰ ਕੋਈ ਮਰਿਆ। ਮਰੇ ਨੇ ਸਾਡੇ ਘਰਾਂ ਦੇ ਮੁੰਡੇ, ਖਾਸ ਕਰਕੇ ਜਿਹੜੇ ਦਲਿਤ ਭਾਈਚਾਰੇ ਦੇ ਸੀ ਜਾਂ OBC ਦੇ ਵਿੱਚ ਸੀ। ਕੁਝ ਕੁ ਬੰਦੇ ਨੇ ਜਿਹੜੇ ਕਿਸਾਨੀ ਦੇ ਨਾਲ, ਜੱਟ ਬਰਾਦਰੀ ਦੇ ਨਾਲ ਜੁੜੇ ਹੋਏ ਸੀ। ਤੁਸੀਂ ਨਕਸਲੀ ਇਤਿਹਾਸ ਦੇਖ ਲਓ ਜਾਂ ਪੰਜਾਬ ਦੀ ਜਿਹੜੀ ਖਾੜਕੂ ਮੂਵਮੈਂਟ ਆ, ਉਹਦੇ ਵਿੱਚ ਤੁਸੀਂ ਡਾਟੇ ਕੱਢ ਕੇ ਦੇਖ ਲਓ, ਉਹਦੇ ਵਿੱਚ OBC ਤੇ SC ਭਾਈਚਾਰੇ ਦੇ ਵਿੱਚੋਂ ਲੋਕ ਸੀ, ਨੌਜਵਾਨ ਸੀ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਉਹਨਾਂ ਦਾ ਇਤਿਹਾਸ ਕਿਹਨੇ ਲਿਖਣਾ ਸੀ? ਸਾਡੇ ਵਿਦਵਾਨਾਂ ਨੇ, ਪੱਤਰਕਾਰਾਂ ਨੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਸੀ। ਪਰ ਮੈਨੂੰ ਇਹ ਗੱਲ ਕਹਿੰਦੇ ਸ਼ਰਮ ਨਹੀਂ ਆਉਂਦੀ ਕਿ ਅੱਜ ਦਾ ਜਿਹੜਾ ਪੱਤਰਕਾਰ ਹੈ, ਉਹ ਹੁਣ ਉਹ ਪੱਤਰਕਾਰ ਨਹੀਂ ਹੈਗਾ, ਕਿਉਂਕਿ ਕਾਰਨ ਇਹਦਾ ਇਹ ਹੈ ਵੀ ਜਿਹੜੇ ਅਦਾਰੇ ਨੇ ਉਹ ਪੱਤਰਕਾਰ ਨੂੰ ਕੁਝ ਨਹੀਂ ਦਿੰਦੇ। ਪਹਿਲੇ ਸਮਿਆਂ ਦੇ ਵਿੱਚ ਜਿਹੜੇ ਪੱਤਰਕਾਰ ਹੁੰਦੇ ਸੀ, ਉਹ ਲਗਭਗ ਸਰਕਾਰੀ ਅਦਾਰਿਆਂ ਦੇ ਵਿੱਚ ਨੌਕਰ ਹੁੰਦੇ ਸੀ ਤੇ ਲਗਭਗ ਬਹੁਤੇ ਤਾਂ ਟੀਚਰ ਹੁੰਦੇ ਸੀ। ਜੇ ਟੀਚਰ ਨਹੀਂ ਸੀ ਤਾਂ ਕਿਸੇ ਹੋਰ ਮਹਿਕਮੇ ਦੇ ਵਿੱਚ ਕੰਮ ਕਰਦੇ ਸੀ। ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਪੱਤਰਕਾਰੀ ਨਹੀਂ ਸੀ। ਇਸ ਕਰਕੇ ਉਹ ਪੱਤਰਕਾਰੀ ਦੀਆਂ ਜਿਹੜੀਆਂ ਭੂਮਿਕਾਵਾਂ ਸੀ, ਉਹਨਾਂ ਨੂੰ ਠੀਕ ਢੰਗ ਦੇ ਨਾਲ ਨਿਭਾਉਂਦੇ ਸੀ। ਪਰ ਅੱਜ ਪੱਤਰਕਾਰਾਂ ਨੇ ਪੱਤਰਕਾਰੀ ਨੂੰ ਆਪਣਾ ਕਿੱਤਾ ਬਣਾ ਲਿਆ। ਕਿੱਤਾ ਬਣਾਉਣ ਦੇ ਨਾਲ ਪੱਤਰਕਾਰਾਂ ਨੂੰ ਫਿਰ ਜਿਵੇਂ ਸਮਾਜ ਚਾਹੁੰਦਾ, ਫਿਰ ਉਹਨਾਂ ਨੂੰ ਉਸੇ ਮੁਤਾਬਕ ਕਰਨਾ ਪੈਂਦਾ। ਜੇ ਕਿਤੇ ਮਾੜੀ ਮੋਟੀ ਕਿਤੇ ਚੂੰਢੀ ਵੱਢ ਦਿੰਦੇ ਨੇ ਤਾਂ ਅਗਲੇ ਕਹਿੰਦੇ ਨੇ ਵੀ ਤੈਨੂੰ ਸਪਲੀਮੈਂਟਰੀ ਦੇਵਾਂਗੇ। ਹੁਣ ਪੱਤਰਕਾਰੀ ਦਾ ਜਿਹੜਾ ਰੋਲ ਆ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਪੰਜਾਬ ਦੇ ਸਾਰੇ ਸੱਭਿਆਚਾਰ ਦੇ ਵਿੱਚ, ਉਹ ਮਾਣਮੱਤਾ ਨਹੀਂ ਰਿਹਾ।
ਉਹਦੇ ਕਈ ਕਾਰਨ ਨੇ। ਉਹਦੇ ਮੇਨ ਕਾਰਨਾਂ ਦੇ ਵਿੱਚੋਂ ਮੈਂ ਇੱਕ ਕਾਰਨ ਤਾਂ ਇਹ ਮਹਿਸੂਸ ਕਰਦਾ ਵੀ ਸਾਡੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਸਾਡੇ ਜਿਹੜੇ ਲੋਕ ਨੇ, ਉਹ ਵੀ ਨਹੀਂ ਚਾਹੁੰਦੇ ਸੱਚ ਸੁਣਨਾ, ਕਿਉਂਕਿ ਕਹਿੰਦੇ ਨੇ ਵੀ ਸੱਚ ਬੋਲਣਾ, ਸੱਚ ਲਿਖਣਾ, ਸੱਚ ਤੇ ਪਹਿਰਾ ਦੇਣਾ ਬੜਾ ਔਖਾ ਕੰਮ ਆ। ਜਿਹੜੇ ਬੰਦੇ ਨੇ ਵੀ ਸੱਚ ਲਿਖਿਆ, ਉਹਨੂੰ ਕੁਰਬਾਨੀ ਦੇਣੀ ਪਈ ਆ। ਉਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਸਾਡੇ ਬਹੁਤ ਸਾਰੇ ਬੰਦੇ ਨੇ ਵੀ ਜਿਨ੍ਹਾਂ ਨੇ ਚੰਗਾ ਲਿਖਿਆ, ਚੰਗੇ ਬੋਲਦੇ ਸੀ ਤੇ ਉਹਨਾਂ ਨੂੰ ਜਾਂ ਤਾਂ ਨੌਕਰੀਆਂ ਤੋਂ ਕੱਢ ਦਿੱਤਾ ਜਾਂ ਉਹਨਾਂ ਨੂੰ ਕਤਲ ਕਰ ਦਿੱਤਾ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਭਾਰਤ ਦੀ ਜਿਹੜੀ ਸਟੇਟ ਆ, ਜਿਹੜੀ ਹੁਣ ਇਸ ਵਕਤ ਭਾਰਤ ਦੇ ਵਿੱਚ ਚੱਲ ਰਹੀ ਆ, ਉਹਨੇ ਤਾਂ ਪਿਛਲੇ ਦਿਨੀਂ ਪੱਤਰਕਾਰਾਂ ਦੇ ਉੱਪਰ ਇਹੋ ਜਿਹਾ ਧਾਵਾ ਬੋਲਿਆ ਵੀ ਸਾਰੇ ਪੱਤਰਕਾਰ ਪੂਰੇ ਹੁਣ ਡਰ ਦੇ ਵਿੱਚ ਜਿਉ ਰਹੇ ਨੇ। ਨਾ ਕੋਈ ਸਰਕਾਰ ਦੇ ਖਿਲਾਫ ਲਿਖ ਰਿਹਾ, ਨਾ ਬੋਲ ਰਿਹਾ। ਜਿਹੜਾ ਬੋਲਦਾ ਉਹਨੂੰ ਜਦੇ ਹੀ ਥਾਣੇ ਵਾਲੇ ਸੱਦ ਲੈਂਦੇ ਨੇ ਵੀ ਆ ਜਾ ਭਾਈ। ਹੁਣ ਇਸ ਦੌਰ ਦੇ ਵਿੱਚ ਫਿਰ ਬਣੂ ਕੀ? ਲੋਕਾਂ ਤੱਕ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਉਹ ਕਿਵੇਂ ਜਾਣਗੀਆਂ? ਅੱਜ ਭਾਰਤ ਦਾ ਜਿਹੜਾ ਮੀਡੀਆ, ਉਹਨੂੰ ਗੋਦੀ ਮੀਡੀਆ ਕਿਹਾ ਜਾਂਦਾ। ਕੁਝ ਭਾਰਤ ਦੇ ਵਿੱਚ 25-30 ਕੁ ਸਾਡੇ ਪੱਤਰਕਾਰ ਨੇ ਵੀ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਕਰਦੇ ਨੇ। ਪੰਜਾਬ ਦੇ ਵਿੱਚ ਤਾਂ 5-7 ਕੁ ਨੇ ਵੀ ਜਿਹੜੇ ਇਹ ਗੱਲਾਂ ਕਰਦੇ ਨੇ, ਨਹੀਂ ਤਾਂ ਜੋ ਖਬਰ ਆ ਗਈ, ਅਖਬਾਰ ਨੂੰ ਭੇਜਤੀ, ਛਪ ਗਈ, ਸਾਲ ਬਾਅਦ ਸਪਲੀਮੈਂਟ ਕੱਢ ਦਿੱਤਾ, ਬਸ ਆਹ ਕੁਝ ਚੱਲਦਾ। ਤੇ ਖਾਸ ਕਰਕੇ ਜਿਹੜੇ ਲੋਕ ਮੁੱਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਅੱਜ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ, ਸਾਡੀ ਸਿਹਤ ਦੀ ਸਮੱਸਿਆ ਬਹੁਤ ਬੁਰੀ ਆ, ਨਸ਼ਿਆਂ ਦਾ ਜਿਹੜਾ ਪੰਜਾਬ ਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਹੜ੍ਹ ਆਇਆ ਪਿਆ, ਇਹਦੇ ਬਾਰੇ ਕਿੰਨੇ ਕੁ ਪੱਤਰਕਾਰ ਨੇ ਜਿਹੜੇ ਨਸ਼ਿਆਂ ਦੇ ਖਿਲਾਫ ਲਿਖਦੇ ਨੇ, ਬੋਲਦੇ ਨੇ ਤੇ ਉਹਨਾਂ ਵਪਾਰੀਆਂ ਨੂੰ ਚੈਲੰਜ ਕਰਦੇ ਨੇ? ਜਿੱਥੇ ਵੀ ਕੋਈ ਉਹਨਾਂ ਦੇ ਖਿਲਾਫ ਬੋਲਦਾ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਰਮਿੰਦਰ ਸਿੰਘ ਝੋਟੇ ਨੇ ਨਸ਼ਿਆਂ ਦੇ ਖਿਲਾਫ ਮੂਵਮੈਂਟ ਖੜ੍ਹੀ ਕੀਤੀ ਤੇ ਮੁੜ ਕੇ ਉਹਨੂੰ ਚੱਕ ਕੇ ਅੰਦਰ ਕਰ ਦਿੱਤਾ। ਦੋ ਸਾਡੇ ਨੌਜਵਾਨਾਂ ਦੇ ਗੋਲੀਆਂ ਵੀ ਵੱਜ ਗਈਆਂ। ਹੁਣ ਜਾਣੀ ਇੱਕਣਾ ਵੀ ਲੋਕਾਂ ਨੂੰ ਡਰਾ ਕੇ ਰੱਖਣ ਦੇ ਲਈ ਸਰਕਾਰੀ ਤੌਰ ਤੇ ਵਪਾਰੀ ਆਪਸ ਵਿੱਚ ਹੀ ਰਲੇ ਹੋਏ ਨੇ। ਪੰਜਾਬ ਦੇ ਵਪਾਰੀ ਨੇ ਜਿਹੜੇ ਨਸ਼ਿਆਂ ਦੇ ਵਪਾਰੀ ਨੇ, ਜਾਂ ਪੰਜਾਬ ਦੇ ਜਿਹੜੇ ਸਿਆਸਤਦਾਨ ਨੇ, ਪੰਜਾਬ ਦੀ ਜਿਹੜੀ ਬਿਊਰੋਕ੍ਰੇਸੀ ਆ, ਪੰਜਾਬ ਦੀ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨਾਂ ਚਾਰਾਂ ਦਾ ਇੱਕ ਗੈਂਗ ਆ ਪੂਰਾ। ਹੁਣ ਪਿੰਡਾਂ ਦੇ ਵਿੱਚ ਜੇ ਚਿੱਟਾ ਨਹੀਂ ਵਿਕਦਾ ਤਾਂ ਮੈਡੀਕਲ ਦੀਆਂ ਦੁਕਾਨਾਂ ਤੇ ਸਾਡੇ ਨਸ਼ੇ ਦੀਆਂ ਗੋਲੀਆਂ, ਨਸ਼ੇ ਦੇ ਕੈਪਸੂਲ ਵਿਕਦੇ ਨੇ। ਉਹ ਕਿਵੇਂ ਵਿਕ ਰਹੇ ਨੇ, ਉਹਦਾ ਹਿੱਸਾ ਕਿੱਥੇ ਕਿੱਥੇ ਜਾਂਦਾ? ਜਾਂ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਆ ਵੀ ਉਨੇ ਪੰਜਾਬ ਦੇ ਜ਼ਿਲ੍ਹੇ ਨਹੀਂ ਹੈਗੇ ਜਿੰਨੇ ਇੱਥੇ ਮਾਫੀਏ ਬਣੇ ਹੋਏ ਨੇ। ਹਰ ਹਰ ਜ਼ਿਲ੍ਹੇ ਦੇ ਵਿੱਚ ਪੰਜ ਸੱਤ ਮਾਫੀਏ ਇਹੋ ਜਿਹੇ ਨੇ ਜਿਹੜੇ ਹਰ ਤਰ੍ਹਾਂ ਦੀ ਲੁੱਟ ਕਰਦੇ ਨੇ। ਪਹਿਲੇ ਸਮਿਆਂ ਦੇ ਵਿੱਚ ਇੰਨੀ ਲੁੱਟ ਨਹੀਂ ਸੀ, ਹੁਣ ਤਾਂ ਤੁਹਾਡੇ ਘਰਾਂ ਦੇ ਵਿੱਚ ਆ ਕੇ, ਤੁਹਾਡੇ ਦਫ਼ਤਰਾਂ ਦੇ ਵਿੱਚ ਆ ਕੇ, ਤੁਹਾਡੇ ਪੰਪਾਂ ਤੇ ਆ ਕੇ ਤੁਹਾਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ। ਇਹ ਮਾਹੌਲ ਕਿਹਨੇ ਪੈਦਾ ਕੀਤਾ? ਇਹ ਭਾਰਤ ਦੀ ਜਿਹੜੀ ਪੰਜਾਬ ਦੀਆਂ ਸਰਕਾਰਾਂ ਨੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਸੀ ਜਾਂ ਕਾਂਗਰਸ ਸੀ ਜਾਂ ਆਪ ਵਾਲੇ। ਆਪ ਵਾਲੇ ਤਾਂ ਹੁਣ ਇਸ ਤਰ੍ਹਾਂ ਲੱਗੇ ਹੋਏ ਨੇ ਵੀ ਭੁੱਖੇ ਜੱਟ ਨੂੰ ਟਕੋਰਾ ਹੈ, ਪੀ ਪੀ ਅੱਫ ਰਿਹਾ। ਤੇ ਇਹਨਾਂ ਨੇ ਤਾਂ ਪਿਛਲਿਆਂ ਦੀਆਂ ਵੀ ਜਿਹੜੀਆਂ ਹੁਣ ਸੀ ਰੜਕਾਂ ਸੀ, ਉਹ ਕੱਢਣ ਲੱਗੇ ਹੋਏ ਨੇ। ਤੇ ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਤਾਂ ਉਹਨਾਂ ਨੂੰ ਧਮਕੀਆਂ ਆਉਂਦੀਆਂ ਨੇ। ਮੈਨੂੰ ਬੜੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਮੈਂ ਕਿਹਾ ਵੀ ਮਰਨਾ ਤਾਂ ਇੱਕ ਦਿਨ ਆ, ਜਿਹੜੀ ਗੋਲੀ ਮੇਰੇ ਲਈ ਬਣੀ ਆ ਉਹ ਮੇਰੇ ਵੱਜੂਗੀ, ਪਰ ਮੈਂ ਸੱਚ ਬੋਲੂੰਗਾ, ਸੱਚ ਲਿਖੂੰਗਾ, ਸੱਚ ਤੇ ਪਹਿਰਾ ਦਊਂਗਾ। ਪੱਤਰਕਾਰ ਦਾ ਜਿਹੜਾ ਅੱਜ ਮਛਵਾੜੇ ਵਾਲਿਆਂ ਨੇ ਇਹ ਪ੍ਰੋਗਰਾਮ ਰੱਖਿਆ, ਇਹ 2009 ਦੇ ਵਿੱਚ ਅਸੀਂ ਲੁਧਿਆਣੇ ਪ੍ਰੈਸ ਕਲੱਬ ਬਣਾਈ ਸੀ, ਮੈਂ ਉਹਦਾ ਜਨਰਲ ਸੈਕਟਰੀ ਸੀ, ਉਦੋਂ ਅਸੀਂ ਸ਼ੁਰੂ ਕੀਤਾ ਸੀ। ਪਰ ਪੱਤਰਕਾਰ ਸਾਡੇ ਭਾਈਚਾਰੇ ਨੇ ਸਾਡੀਆਂ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਸਾਡੀ ਪ੍ਰੈਸ ਕਲੱਬ ਹੀ ਖਰਾਬ ਕਰਤੀ। ਇੱਥੇ ਵੀ ਅੱਜ ਮੈਨੂੰ ਹੁਣ ਆ ਕੇ ਦੱਸਿਆ ਨੇ, ਇਹ ਜਗਰੂਪ ਮਾਨ ਨੇ ਦੱਸਿਆ ਵੀ ਇਹ ਜਿਹੜਾ ਬੈਨਰ ਲਾਇਆ ਹੋਇਆ ਸੀ, ਇਹ ਵੀ ਅੱਜ ਕੋਈ ਪਾੜ ਗਿਆ ਸੀ। ਜਾਣੀ ਇਹ ਕਹਿਣਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਔਰਤ ਦੀ ਦੁਸ਼ਮਣ ਔਰਤ, ਪੱਤਰਕਾਰ ਦਾ ਦੁਸ਼ਮਣ ਪੱਤਰਕਾਰ, ਸਿਆਸਤਦਾਨ ਦਾ ਦੁਸ਼ਮਣ ਸਿਆਸਤਦਾਨ। ਇਹ ਜਿਹੜਾ ਸਾਡੇ ਵਿੱਚ ਰੁਝਾਨ ਆ, ਅਸੀਂ ਇੱਕ ਪਾਸੇ ਤਾਂ ਇਹ ਰੌਲਾ ਪਾਉਂਦੇ ਆ ਵੀ ਸਾਡਾ ਜਿਹੜਾ ਪੰਜਾਬ ਆ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਵੀ ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ, ਅੱਜ ਤਾਂ ਗੈਂਗਾਂ ਦੇ ਨਾਂ ਤੇ ਵੱਸਦਾ, ਵਪਾਰੀਆਂ ਦੇ ਨਾਂ ਤੇ ਵੱਸਦਾ, ਜਿਹੜੇ ਸਾਨੂੰ ਕੁੱਟ ਵੀ ਰਹੇ ਨੇ, ਲੁੱਟ ਵੀ ਰਹੇ ਨੇ। ਪੰਜਾਬ ਦੇ ਵਿੱਚੋਂ 2017 ਦੇ ਡਾਟੇ ਮੈਂ ਇੱਕ ਵਾਰੀ ਲਿਖਿਆ ਸੀ ਵੀ ਉਦੋਂ 77,000 ਕਰੋੜ ਰੁਪਈਆ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂਦਾ ਸੀ। ਤੇ ਅੱਜ ਜਿਹੜੀ ਨੌਜਵਾਨੀ 10ਵੀਂ ਕਰਦੀ ਹੈ, 10ਵੀਂ ਤੋਂ ਬਾਅਦ ਪਲੱਸ 2, ਪਲੱਸ 2 ਤੋਂ ਬਾਅਦ ਚੱਲ ਕੈਨੇਡਾ। ਜਿਹੜਾ ਕੈਨੇਡਾ ਇੱਕ ਬੱਚਾ ਜਾਂਦਾ, ਉਹ ਕਰੋੜ ਰੁਪਈਏ 'ਚ ਪੈਂਦਾ। ਤੇ ਕੈਨੇਡਾ 'ਚ ਜਾ ਕੇ ਫਿਰ ਉਹਨਾਂ ਬੱਚਿਆਂ ਦੇ ਰੋਜ਼ ਰੋਜ਼ ਕਈ ਵਾਰ ਤਾਂ ਇੱਕ ਹੁੰਦਾ ਵੀ ਇੱਕ ਦਿਨ ਦੇ ਵਿੱਚ ਦੋ ਤੋਂ ਤਿੰਨ ਤਿੰਨ ਮੁੰਡਿਆਂ ਦੀਆਂ ਡੈਥਾਂ ਹੁੰਦੀਆਂ ਨੇ। ਉਹ ਡੈਥਾਂ ਕਾਹਦੇ ਨਾਲ ਹੋ ਰਹੀਆਂ ਨੇ? ਉਹ ਡਰੱਗਸ ਦੇ ਨਾਲ ਹੋ ਰਹੀਆਂ ਨੇ। ਪਰ ਇਹਦੇ ਬਾਰੇ ਨਾ ਤਾਂ ਸਾਡਾ ਮੀਡੀਆ ਬੋਲਦਾ, ਨਾ ਉੱਧਰ ਦੀਆਂ ਜਥੇਬੰਦੀਆਂ ਬੋਲਦੀਆਂ ਨੇ। ਆ ਪਿਛਲੇ ਦਿਨੀ ਮੈਂ ਇੱਕ ਵੀਡੀਓ ਸੁਣੀ ਸੀ ਕਿ ਗੁਰਦੁਆਰਾ ਸਾਹਿਬ ਦੇ ਉਹ ਜਥੇਦਾਰ ਸੀ, ਉਹਨੇ ਕਿਹਾ ਵੀ ਜਿੰਨੀਆਂ ਵੀ ਇੱਥੇ ਮੌਤਾਂ ਹੁੰਦੀਆਂ ਨੇ ਨੌਜਵਾਨਾਂ ਦੀਆਂ, ਉਹ ਨਸ਼ੇ ਦੇ ਕਾਰਨ ਹੁੰਦੀਆਂ ਨੇ। ਪੰਜਾਬ ਦੇ ਵਿੱਚੋਂ ਮੁੰਡੇ ਇੱਧਰ ਜਾਂਦੇ ਨੇ, ਕੁੜੀਆਂ ਦਾ ਜਿਹੜਾ ਉੱਥੇ ਬੁਰਾ ਹਾਲ ਆ, ਮੁੰਡਿਆਂ ਦਾ ਜਿਹੜਾ ਬੁਰਾ ਹਾਲ ਆ, ਵੀ ਜਿਵੇਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਪ੍ਰਵਾਸੀ ਪੰਜਾਬ ਜਿਹੜੇ ਬਾਹਰੋਂ ਸੂਬਿਆਂ ਤੋਂ ਆਏ ਹੋਏ ਨੇ, ਉਹਨਾਂ ਦਾ ਹਾਲ ਹੋਇਆ ਹੋਇਆ, ਉਹੀ ਹਾਲ ਕੈਨੇਡਾ ਦੇ ਵਿੱਚ ਸਾਡੇ ਪੰਜਾਬੀਆਂ ਦਾ ਨੌਜਵਾਨਾਂ ਦਾ ਹੋਇਆ ਹੋਇਆ। ਇਹ ਮਾਹੌਲ ਕਿਹਨੇ ਪੈਦਾ ਕੀਤਾ? ਸਾਡੀ ਸਿਆਸਤ ਨੇ। ਫਿਰ ਮੁੜ ਕੇ ਗੱਲ ਆਉਂਦੀ ਹੈ ਵੀ ਅਸੀਂ ਧਰਨੇ ਲਾਉਂਦੇ ਆ, ਮੁਜ਼ਾਹਰੇ ਕਰਦੇ ਆ, ਅਸੀਂ ਕਦੇ ਬਾਦਲਾਂ ਦੇ ਇਕੱਠ ਦੇ ਵਿੱਚ ਚਲੇ ਜਾਂਦੇ ਆ, ਕਦੇ ਆਪ ਵਾਲਿਆਂ ਦੇ ਚਲੇ ਜਾਂਦੇ ਆ, ਕਦੇ ਕਾਂਗਰਸ ਵਾਲਿਆਂ ਦੇ ਚਲੇ ਜਾਂਦੇ ਆ। ਕਦੇ ਪੰਜਾਬ ਦੇ ਲੋਕਾਂ ਨੇ ਆਪਣੇ ਹੱਕਾਂ ਦੀ ਲਈ ਕਦੇ ਲੜਾਈ ਨਹੀਂ ਲੜੀ। ਜਿਵੇਂ ਕੇਂਦਰ ਸਰਕਾਰ ਨੇ ਤਿੰਨ ਬਿੱਲ ਜਿਹੜੇ ਖੇਤੀਬਾੜੀ ਦੇ ਖਿਲਾਫ ਆਏ ਸੀ, ਉਦੋਂ ਪੰਜਾਬ ਦੇ ਵਿੱਚੋਂ ਮੂਵਮੈਂਟ ਉੱਠੀ ਤੇ ਸਵਾ ਸਾਲ ਦਿੱਲੀ ਦੇ ਵਿੱਚ ਬੈਠੇ ਰਹੇ। ਉਹਦੇ ਵਿੱਚ 755 ਦੇ ਕਰੀਬ ਸਾਡੇ ਕਿਸਾਨ ਵੀਰ ਸ਼ਹਾਦਤਾਂ ਪਾ ਗਏ। ਉਹਨਾਂ ਦੇ ਨਾਂ ਤੇ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਵੀ ਪੰਜਾਬ ਦੇ 23 ਜ਼ਿਲ੍ਹੇ ਨੇ, 32 ਜਥੇਬੰਦੀਆਂ ਨੇ, 9 ਪੂਰਬੀ 18 ਕੁੜੇ ਵਾਲੀ ਗੱਲ ਆ, ਤੇ ਉਹਨਾਂ ਨੇ ਕਿੰਨੇ ਕਰੋੜਾਂ ਰੁਪਈਆ ਬਾਹਰੋਂ ਜਿਹੜਾ ਫੰਡ ਆਇਆ, ਉਹਦਾ ਹਜੇ ਤੱਕ ਹਿਸਾਬ ਕਿਤਾਬ ਨਹੀਂ ਦਿੱਤਾ। ਮੈਂ ਬਹੁਤ ਵਾਰੀ ਇਹ ਗੱਲਾਂ ਆਪਣੇ ਕਈ ਵਾਰ ਡਿਬੇਟਾਂ ਦੇ ਵਿੱਚ ਕੀਤੀਆਂ ਨੇ ਜਾਂ ਲਿਖਤੀ ਰੂਪ ਦੇ ਵਿੱਚ ਕੀਤੀਆਂ ਨੇ ਵੀ ਜਿਹੜਾ ਕਿਸਾਨੀ ਮੋਰਚੇ ਵੇਲੇ ਬਾਹਰਲੇ ਪਾਸਿਓਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਫੰਡ ਆਇਆ, ਉਹਦੇ ਬਾਰੇ ਹਿਸਾਬ ਕਿਤਾਬ ਦੇਵੋ, ਕੋਈ ਨਹੀਂ ਬੋਲਦਾ। ਹੁਣ ਇੱਕ ਤਰਨ ਤਾਰਨ ਦੇ ਇੱਕ ਉਗਰਾਹਾਂ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਦੇ ਬਾਰੇ ਪਿਛਲੇ ਦਿਨਾਂ ਤੋਂ ਚਰਚਾ ਹੋ ਰਹੀ ਆ ਵੀ ਉਹਨੇ 95 ਲੱਖ ਰੁਪਏ ਦਾ ਇੱਕ ਸੌਦਾ ਕੀਤਾ। ਉਹ ਕਿਸਾਨ ਕੋਲ ਕਿਹਦੇ ਰਾਹੀਂ ਸੌਦਾ ਕੀਤਾ? ਜਿਹੜੀ ਬੀਬੀ ਪਿਛਲੇ ਦਿਨੀ ਜਦੋਂ ਹੜ੍ਹ ਆਏ ਨੇ, ਉਹ ਸੜਕ ਤੇ ਆਪਣਾ ਭਾਂਡਾ ਟੀਂਡਾ ਲੈ ਕੇ ਬੈਠੀ ਸੀ, ਇੱਕ ਉਹਨੇ ਕੋਲ ਬੱਕਰੀ ਰੱਖੀ ਹੋਈ ਸੀ, ਉਹਦੇ ਨਾਂ ਤੇ ਉਹਨੇ 55 ਲੱਖ 95 ਲੱਖ ਰੁਪਏ ਦਾ ਇੱਕ ਸੌਦਾ ਕੀਤਾ। ਇਹ ਗੱਲਾਂ ਕਿਹਨੇ ਉਭਾਰਨੀਆਂ ਸੀ? ਪੱਤਰਕਾਰਾਂ ਨੇ? ਕੋਈ ਨਹੀਂ ਉਭਾਰਦਾ। ਤੇ ਅੱਜ ਮੈਂ ਇਹ ਗੱਲਾਂ ਤਾਂ ਕਰ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜੇ ਅਸੀਂ ਨਾ ਸੁਚੇਤ ਹੋਏ, ਸਾਡੀ ਪੱਤਰਕਾਰ ਨਾ ਵੀ ਸੁਚੇਤ ਹੋਏ, ਸਾਡੇ ਲੋਕ ਨਾ ਸੁਚੇਤ ਹੋਏ, ਤਾਂ ਉਹੀ ਜਿਹੜਾ 84 ਦੇ ਵਿੱਚ ਹੋਇਆ ਸੀ, 88 ਦੇ ਵਿੱਚ ਹੋਇਆ ਸੀ ਜਾਂ ਹੁਣ ਤੱਕ ਹੋ ਰਿਹਾ, ਇਹ ਕੁਝ ਹੋਊਗਾ। ਇਸ ਲਈ ਸਾਨੂੰ ਸੁਚੇਤ ਹੋ ਕੇ ਆਪਣੇ ਆਲੇ ਦੁਆਲੇ, ਜਿਵੇਂ ਕਹਿੰਦੇ ਨੇ ਵੀ ਤੁਹਾਡਾ ਸਭ ਤੋਂ ਨੇੜੇ ਦਾ ਸਾਥੀ ਹੁੰਦਾ ਤੁਹਾਡਾ ਗੁਆਂਢੀ, ਜਾਂ ਤੁਹਾਡਾ ਨੇੜੇ ਦਾ ਸਾਥੀ ਹੁੰਦਾ ਤੁਹਾਡੀ ਪਤਨੀ। ਪਰ ਅੱਜ ਹਾਲਾਤ ਜਿਹੜੇ ਇਹ ਬਣ ਰਹੇ ਨੇ, ਗੁਆਂਢੀ ਦੀ ਗੁਆਂਢੀ ਦੇ ਨਾਲ ਨਹੀਂ ਬਣਦੀ, ਇੱਕ ਪਿੰਡ ਦੀ ਦੂਜੇ ਪਿੰਡ ਵਾਲੇ ਨਾਲ ਨਹੀਂ ਬਣਦੀ। ਇਹ ਮਾਹੌਲ, ਇਹ ਲੋਕਾਂ ਦੀ ਬੁੱਧੀ ਨੂੰ ਪਤਾ ਨਹੀਂ ਕੀ ਹੋਇਆ ਵੀ 2091 ਤੋਂ ਬਾਅਦ ਪੰਜਾਬ ਦਾ ਜਿਹੜਾ ਖਾਣ ਪੀਣ, ਰਹਿਣ ਸਹਿਣ, ਬੋਲ ਚਾਲ, ਇੱਥੇ ਦੇ ਪੌਣ ਪਾਣੀ, ਇਹ ਇੰਨਾ ਬਦਲ ਗਿਆ ਵੀ ਲੋਕਾਂ ਦੇ ਵਿੱਚ ਹਮਦਰਦੀ ਨਹੀਂ ਹੈਗੀ। ਇਹ ਵੀ ਨਹੀਂ ਹੈਗਾ ਵੀ ਲੋਕਾਂ ਦੇ ਵਿੱਚ ਹਮਦਰਦੀ ਨਹੀਂ ਹੈਗੀ, ਬਹੁਤ ਸਾਰੇ ਲੋਕ ਨੇ ਜਿਹੜੇ ਦੁੱਖ ਤਕਲੀਫਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜਦੇ ਨੇ, ਪਰ ਹੱਦ ਇਹ ਹੋਈ ਗਈ ਪਈ ਆ ਵੀ ਅੱਜ ਪੰਜਾਬ ਦੇ ਅੰਦਰ ਫੇਰ ਉਹੀ ਮਾਹੌਲ ਬਣ ਰਿਹਾ ਤੇ ਇਹਦੇ ਵਿੱਚ ਕੇਂਦਰ ਸਰਕਾਰ ਦੀ ਵੀ ਪੂਰੀ ਭੂਮਿਕਾ, ਪੰਜਾਬ ਸਰਕਾਰ ਦੀ ਵੀ ਪੂਰੀ ਭੂਮਿਕਾ। ਪੰਜਾਬ ਸਰਕਾਰ ਦੇ ਪਿਛਲੇ ਦਿਨਾਂ ਤੋਂ ਜਿਹੜਾ ਉੱਥੇ ਦਿੱਲੀ ਦੇ ਵਿੱਚ ਐਕਸਾਈਜ਼ ਵਾਲਾ ਚੱਲ ਰਿਹਾ, ਸ਼ਰਾਬ ਵਾਲਾ ਘੁਟਾਲਾ, ਉਹਦੇ ਵਿੱਚ ਪੰਜਾਬ ਦੇ ਵੀ ਕਈ ਬਿਊਰੋਕਰੇਟਸ ਦੇ ਉਹ ਅਫਸਰ ਤੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਐਮਐਲਏ ਸਾਹਿਬਾਨ ਨੇ, ਉਹਨਾਂ ਦੀ ਵੀ ਵਾਰੀ ਆਉਣੀ ਆ। ਤੇ ਇਹ ਸਾਰਾ ਕੁਝ ਇੱਕ ਪਾਸੇ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਸਾਡੇ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਬਦਨਾਮ ਕਰ ਰਹੀ ਆ, ਉਹਨਾਂ ਨੂੰ ਰਿਸ਼ਵਤ ਦੇ ਵਿੱਚ ਉਲਝਾ ਰਹੀ ਆ। ਅੱਜ ਪੰਜਾਬ ਦੇ ਵਿੱਚ ਰੋਜ਼ ਪੁਲਿਸ ਵਾਲੇ, ਪਟਵਾਰੀ ਜਾਂ ਸਿਹਤ ਵਿਭਾਗ ਵਾਲੇ ਰੋਜ਼ ਫੜੇ ਜਾ ਰਹੇ ਨੇ। ਕੋਈ ਲੱਖ ਰੁਪਈਆ ਲੈਂਦਾ ਫੜਿਆ ਜਾ ਰਿਹਾ, ਕੋਈ 10,000 ਰੁਪਈਆ। ਲੋਕਾਂ ਦੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਉਹਨਾਂ ਦੇ ਢਿੱਡ ਵੀ ਟੋਏ ਨੇ, 60-60, 70-70, ਕਈ ਤਾਂ ਸਵਾ ਸਵਾ ਲੱਖ ਰੁਪਏ ਤਨਖਾਹਾਂ ਲੈਂਦੇ ਨੇ, ਉਹਨਾਂ ਦੇ ਹੋਰ ਵੀ ਢਿੱਡ ਭਰਦੇ। ਜਿਹੜਾ ਬੰਦਾ 100 ਰੁਪਏ ਜਾਂ 500 ਰੁਪਏ ਦਿਹਾੜੀ ਲਾਉਂਦਾ, ਉਹ ਤੋਂ ਤਾਂ ਮੰਗਦੇ ਨੇ 10,000 ਰੁਪਏ, ਪਰ ਆਪ ਉਹ ਇਹ ਗੱਲਾਂ ਨਹੀਂ ਕਰਦੇ। ਸ਼ਾਇਦ ਮੈਂ ਆਪਣੇ ਸਮੇਂ ਤੋਂ ਵੱਧ ਸਮਾਂ ਲੈ ਗਿਆ, ਪਰ ਮੇਰੀ ਇਹਨਾਂ ਨਿਊ ਪ੍ਰੈਸ ਕਲੱਬ ਦੇ ਸਾਰੇ ਨੌਜਵਾਨਾਂ ਨੂੰ ਬਹੁਤ ਬਹੁਤ ਮੁਬਾਰਕ। ਇਹਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ, ਇਹ ਭਵਿੱਖ ਦੇ ਵਿੱਚ ਹੋਰ ਵੀ ਕਰਨਗੇ। ਇਹ ਗੱਲ ਪਿੰਡਾਂ ਵਿੱਚ ਲੈ ਕੇ ਜਾਣੀ ਚਾਹੀਦੀ ਸੀ ਵੀ ਪਿੰਡਾਂ ਦੇ ਵਿੱਚ ਅਸੀਂ ਸਾਹਿਤਕ ਸਮਾਗਮ ਵੀ ਮੈਂ ਕਰਕੇ ਦੇਖੇ ਨੇ, ਤੇ ਜਿੰਨਾ ਚਿਰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੀਆਂ ਦੁੱਖ, ਉਹਨਾਂ ਦੇ ਮਸਲੇ ਨਹੀਂ ਉਹਨਾਂ ਨਾਲ ਸਾਂਝੇ ਕਰੇਂਗੇ, ਉਦੋਂ ਤੱਕ ਇਹ ਸਾਡਾ ਸਿਸਟਮ ਆ ਜਿਹੜਾ, ਇਹ ਠੀਕ ਨਹੀਂ ਹੋਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਮੇਰੇ ਤੋਂ ਕਿਤੋਂ ਵੱਧ ਘਾਟ ਦੇ ਵਿੱਚ ਕਿਸੇ ਸੱਜਣ ਨੂੰ ਵੱਧ ਬੋਲਿਆ ਗਿਆ ਹੋਵੇ, ਮੈਂ ਖਿਮਾ ਜਾਚਕ ਹਾਂ। ਧੰਨਵਾਦ।